ਨਗਰ ਹਨੂਮਾਨਗੜ੍ਹ ਰਾਜਸਥਾਨ ਨੂੰ ਪਾਣੀ ਦੇਣਾ ਨਹੀਂ ਚਾਹੁੰਦੀ। ਮੈਂ ਨਿਵੇਦਨ ਕਰਨਾ ਚਾਹੁੰਦਾ ਉੱਥੋਂ ਦੇ ਕਿਸਾਨਾਂ ਦੇ ਨਾਲ, ਦੇਖੋ, ਪੰਜਾਬ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਰਿਸ਼ਤੇਦਾਰੀਆਂ, ਉਹਨਾਂ ਦੀਆਂ ਕੁੜੀਆਂ ਵੀ ਇੱਥੇ ਵਿਆਹੀਆਂ, ਸਾਡੀਆਂ ਬੱਚੀਆਂ ਵੀ ਉੱਥੇ ਵਿਆਹੀਆਂ। ਉਹਨਾਂ ਕਿਸਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਤੁਹਾਡੇ ਕਿਸਾਨ ਇੱਥੇ ਵਸਦੇ ਆ, ਉਹ ਸਾਡੀ ਸਰਕਾਰ ਤਾਂ ਸਾਡੀ ਨਹੀਂ ਸੁਣਦੀ। ਉਹ ਵੀਰੋ, ਤੁਸੀਂ ਸੁਣ ਲਓ, ਤੁਸੀਂ ਉਹ ਪਾਣੀ ਉੱਥੋਂ ਤੁਹਾਡੀ ਸਰਕਾਰ ਨੂੰ ਕਹਿ ਕੇ ਪਾਣੀ ਵਧਵਾ ਦਿਓ, ਸਾਡੀ ਸਰਕਾਰ ਤਾਂ ਸੁੱਤੀ ਪਈ ਆ। ਪਰ ਅੱਜ ਦਾ ਇਕੱਠ ਜਿਹੜਾ ਭਗਤ ਸਿੰਘ ਚੌਂਕ ਤੋਂ ਲੈ ਕੇ ਗੰਗਾ ਸਿੰਘ ਚੌਂਕ ਤੱਕ ਭਰਿਆ ਪਿਆ, ਕਿਸਾਨ ਹੀ ਕਿਸਾਨ ਮੈਨੂੰ ਨਜ਼ਰ ਆਉਂਦਾ। ਕਿਸਾਨ ਕਿਉਂ ਨਜ਼ਰ ਆਉਂਦਾ? ਅੱਜ ਕਿਸਾਨ ਸਾਡਾ ਦੁਖੀ ਆ। ਵੀਰੋ, ਦੋ ਤਿੰਨ ਨਹਿਰਾਂ ਚੱਲਦੀਆਂ, ਪਾਣੀ ਕਿਸੇ ਵੀ ਨਹਿਰ ਦੇ ਵਿੱਚ ਪੂਰਾ ਨਹੀਂ ਚੱਲ ਰਿਹਾ, ਸਾਰੀਆਂ ਨਹਿਰਾਂ ਮਰੀਆਂ ਪਈਆਂ। ਸਮੇਜਾ ਦੀ ਮੈਂ ਗੱਲ ਕਰਨੀ ਚਾਹੁੰਦਾ, ਜਿਹੜੀ ਕੱਲ੍ਹ ਇਹਨਾਂ ਨੇ ਛੱਡੀ ਆ। ਜਦੋਂ ਦੀ ਬੰਦੀ ਸਮਾਪਤ ਹੋਈ ਆ, ਇੱਕ ਵਾਰੀ ਲੱਗੀ ਆ ਵੀਰੋ, ਇੱਕ ਵਾਰੀ ਲੱਗੀ ਆ। ਦੱਸੋ ਕਿਸਾਨ ਕੀ ਬੀਜੂਗਾ, ਕੀ ਖਾਊਗਾ? ਇਹ ਸਰਕਾਰ ਨੇ ਕਿਸਾਨ ਨੂੰ ਰੜਾ ਕੱਢ ਦਿੱਤਾ, ਪਰ ਕਿਸਾਨ ਦੀ ਤਾਕਤ ਸਰਕਾਰ ਨਹੀਂ ਸਮਝਦੀ। ਜਦੋਂ ਕਿਸਾਨ ਸੜਕਾਂ ਤੇ ਆ ਜਾਂਦਾ ਨਾ, ਫਿਰ ਦਿੱਲੀ ਵਰਗੇ ਜਿਹੜੇ ਉਹ ਕਾਲੇ ਕਾਨੂੰਨ ਉਸ ਡਬਲ ਇੰਜਨ ਸਰਕਾਰ ਨੇ ਕਿਸਾਨਾਂ ਤੇ ਥੋਪੇ ਸੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਕਾਲੇ ਕਾਨੂੰਨ ਵਾਪਸ ਲੈਣੇ ਪਏ ਤੇ ਉਹ ਕਿਸਾਨਾਂ ਤੋਂ, ਸਾਡਿਆਂ ਤੋਂ ਮਾਫੀ ਮੰਗਣੀ ਪਈ। ਇਹ ਉਹ ਕੌਮ ਆ, ਬਹਾਦਰ ਕੌਮ ਆ। ਮੈਂ ਨਾਅਰਾ ਲਾਊਂਗਾ, ਦੋਨੇ ਹੱਥ ਖੜਾ ਕਰਕੇ ਤੁਸੀਂ ਨਾਅਰਾ ਲਾਇਓ। ਆਪਣੇ ਲੀਡਰ ਜਿਹੜੀ ਆਪਣੀ ਕਮੇਟੀ ਬਣਾਈ, ਆਪਾਂ ਨੂੰ ਕਾਲ ਦਊਗੀ, ਕਿਸੇ ਨੇ ਜਾਣਾ ਨਹੀਂ। ਜੋ ਇਹਨਾਂ ਦਾ ਆਦੇਸ਼ ਹੋਊਗਾ, ਆਪਾਂ ਉਸ ਆਦੇਸ਼ ਤੇ ਚੱਲਣਾ। ਮੈਂ ਨਾਅਰਾ ਲਾਊਂਗਾ ਦੋਨੇ ਹੱਥ ਖੜਾ ਕਰਕੇ, ਇਹ ਤੁਹਾਡੀ ਆਵਾਜ਼ ਉਹ ਗੂੰਗੀ ਬਹਿਰੀ ਸਰਕਾਰ ਜੈਪੁਰ ਤੱਕ, ਉਸ ਰਾਜਸਥਾਨ ਦੇ ਮੁੱਖ ਮੰਤਰੀ ਤੱਕ ਪਹੁੰਚਣੀ ਚਾਹੀਦੀ ਆ। ਕਿਸਾਨ ਏਕਤਾ! ਕਿਸਾਨ ਏਕਤਾ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।